ਵਿੱਚ ਸੰਗਤਾਂ ਆਈਆਂ ਔਰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਖ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰਿ ਸਿਉ ਲੈਨ ਮਿਲਾਏ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਿਕਾਏ ਦੇ ਮਹਾਵਾਕ ਅਨੁਸਾਰ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਖਾਂ ਦੇ ਪੰਜਵੇਂ ਜਾਨਸ਼ੀਨ ਸੰਤ ਬਾਬਾ ਰੋਸ਼ਨ ਸਿੰਘ ਜੀ ਹੁਣੀ ਜੋ ਕੁਝ ਦਿਨ ਪ੍ਰਭੂ ਪਿਆਨਾ ਕਰ ਗਏ ਸਨ, ਉਹਨਾਂ ਦੇ ਸਰੀਰ ਨੂੰ ਅੱਜ ਜਲ ਪ੍ਰਵਾਹ ਕਰਨ ਵਾਸਤੇ ਬਿਆਸਾ ਦਰਿਆ ਦੇ ਉੱਤੇ ਭਾਰੀ ਗਿਣਤੀ ਵਿੱਚ ਸੰਗਤਾਂ ਇਕੱਤਰ ਹੋਈਆਂ ਨੇ। ਵੇਖੋ ਸਾਧ ਸੰਗਤ ਜੀ, ਇਹ ਬਹੁਤ ਦੁਖਦਾਈ ਸਿੱਖ ਪੰਥ ਵਾਸਤੇ ਖਬਰ ਹੈ। ਇਹ ਜਿਹੜਾ ਘਾਟਾ ਪਿਆ ਕਦੀ ਵੀ ਨਹੀਂ ਪੂਰਾ ਹੋ ਸਕਦਾ, ਕਿਉਂਕਿ ਜਿਹੜੇ ਸੰਤ ਆ ਇਹ ਬੜੀ ਵੱਡੀ ਘਾਲਣਾ ਤੋਂ ਬਾਅਦ ਪੈਦਾ ਹੁੰਦੇ ਨੇ, ਅਕਾਲ ਪੁਰਖ ਆਪ ਭੇਜਦਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਦਇਆ ਕਰਨ, ਐਸੇ ਮਹਾਂਪੁਰਖਾਂ ਦੇ ਦਰਸਾਏ ਹੋਏ ਮਾਰਗ ਤੇ ਸਾਨੂੰ ਚੱਲਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਵੇਂ ਕਿ ਉਹਨਾਂ ਦੀਆਂ ਸੇਵਾਵਾਂ ਦੱਸੀਆਂ ਜਾ ਰਹੀਆਂ ਸੀਗੀਆਂ ਕਿ ਉਹਨਾਂ ਵਿੱਦਿਅਕ ਦੇ ਖੇਤਰ ਦੀ ਗੱਲ ਕਰ ਲਈਏ, ਧਾਰਮਿਕ ਖੇਤਰ ਦੀ ਗੱਲ ਕਰ ਲਈਏ, ਔਰ ਕਿਹੋ ਜਿਹਾ ਦੁਆਬੇ ਦੇ ਵਿੱਚ ਉਹਨਾਂ ਦਾ ਨਾਮ ਸੀਗਾ? ਔਰ
ਵੇਖੋ, ਦੁਆਬੇ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ, ਇਹਦੇ ਵਿੱਚ ਕੋਈ ਲੁਕੀ ਛਿਪੀ ਗੱਲ ਨਹੀਂ ਆ। ਬਾਕੀ ਜਿਹੜਾ ਸਾਧੂ ਹੁੰਦਾ ਨਾ, ਅਸਲੀ ਸਾਧੂ ਹੁੰਦਾ ਵਾ, ਉਹਦਾ ਛੋਟਾ ਜਿਹਾ ਦਾਇਰਾ ਨਹੀਂ ਹੁੰਦਾ, ਉਹ ਸਾਰੀ ਧਰਤੀ ਦਾ ਹੀ ਮਾਲਕ ਹੁੰਦਾ ਵਾ। ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਕੁਝ ਸਾਨੂੰ ਸਕਦੇ, ਇਸ ਕਰਕੇ ਜਿਹੜਾ ਸਾਧੂ ਹੁੰਦਾ ਉਹਦਾ ਕੋਈ ਆਦਿ ਅੰਤ ਨਹੀਂ ਪਾਇਆ ਜਾ ਸਕਦਾ। ਬਹੁਤ ਵੱਡੀ ਉਹਨਾਂ ਦੀ ਘਾਲਣਾ ਵਾ, ਬਹੁਤ ਵੱਡੀ ਪੰਥ ਨੂੰ ਦੇਣ ਆ ਉਹਨਾਂ ਦੀ। ਇਹ ਨਹੀਂ ਦੁਆਬੇ ਦੇ ਵਿੱਚ ਹੀ, ਬੇਅੰਤ ਥਾਵਾਂ ਦੇ ਉਹਨਾਂ ਦੇ ਉੱਤੇ ਨਾਮ ਗੂੰਜਦਾ ਵਾ, ਕਿਉਂਕਿ ਜਿੰਨੀ ਕਿਸੇ ਦੀ ਕਮਾਈ, ਜਿੰਨਾ ਹੀ ਜਪ ਤਪ ਆ, ਓਨਾ ਹੀ ਸਾਧ ਸੰਗਤ ਜੀ ਗੁਰੂ ਸਾਹਿਬ ਨੂੰ ਵਡਿਆਉਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਥਾਨ ਤੇ ਬੈਠੇ ਸੀਗੇ, ਅਚਨਚੇਤ ਸੱਚੇ ਪਾਤਸ਼ਾਹ ਦਾ ਹੁਕਮ ਭਾਣਾ ਜੋ ਉਸ ਮਾਲਕ ਨੂੰ ਮਨਜ਼ੂਰ ਸੀਗਾ, ਸੰਗਤ ਦੀ ਸੇਵਾ ਕਰਦੇ ਕਰਦੇ ਸਵਾਸ ਪੂਰੇ ਹੋਏ ਆ। ਔਰ ਸੰਗਤਾਂ ਨਾਲ ਅਥਾਹ ਪਿਆਰ ਸੀ। ਤੁਸੀਂ ਦੇਖਦੇ ਸਾਰੀਆਂ ਰੋਡਾਂ ਤੇ ਲੱਖਾਂ ਹੀ ਜਿਹੜੇ ਸੇਵਾਦਾਰ ਸ਼ਰਧਾਲੂ ਚਾਹਣ ਵਾਲੇ ਅੱਜ ਖੜੇ ਆ, ਕਿਉਂਕਿ ਉਹਨਾਂ ਦਾ ਪਿਆਰ ਹੀ ਉਹਨੀ ਇੰਨਾ ਕੁ ਇਲਾਕੇ 'ਚ ਵੰਡਿਆ ਹੋਇਆ ਸੀ। ਔਰ ਕੋਈ ਵੀ ਜਾਂਦਾ ਸੀ, ਹਰੇਕ ਨੂੰ ਗਲ ਨਾਲ ਲਾਉਂਦੇ ਸੀ ਔਰ ਹਰੇਕ ਨੂੰ ਚੰਗੀਆਂ ਸੇਵਾਵਾਂ ਦਿੰਦੇ ਸੀਗੇ। ਚੰਗੇ ਚੰਗੇ ਅਸ਼ੀਰਵਾਦ ਸੀ। ਅੱਜ ਹਜ਼ਾਰਾਂ ਲੱਖਾਂ ਲੋਕਾਂ ਜਿਹੜੇ ਆ ਉਹਨਾਂ ਦੀ ਬਚਨਾਂ ਦੇ ਨਾਲ ਵੱਡ ਵੱਡੀਆਂ ਪਦਵੀਆਂ ਤੇ ਬੈਠੇ ਨੇ, ਚੰਗੇ ਕਾਰੋਬਾਰ ਲੈ ਕੇ ਬੈਠੇ ਨੇ। ਤਾਂ ਅੱਜ ਬਾਬਾ ਜੀ ਨੇ ਦੇ ਰਾਹ ਤੱਕਦੇ ਨੇ, ਤਾਂ ਅੱਜ ਉਹਨਾਂ ਦੀ ਜਿਹੜੀ ਬੋਡੀ ਆ ਜਲ ਪ੍ਰਵਾਹ ਕਰਨੀ ਆ, ਉਹਦੀ ਆਓ ਭਗਤ ਦੇ ਵਿੱਚ ਸਾਰੀ ਸੰਗਤ ਜਿਉਂ ਬੇਗੋਵਾਲ ਤੋਂ ਪਿੱਛੋਂ ਜਿਹਦਾ ਸਥਾਨ ਤੋਂ ਚੱਲੇ ਆ, ਉਹ ਜਿੱਥੇ ਉਹਨਾਂ ਦਾ ਜਲ ਪ੍ਰਵਾਹ ਕਰਨਾ ਆ, ਉੱਥੇ ਤੱਕ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਹਲਕੇ ਦੀਆਂ ਸੰਗਤਾਂ ਦਾ ਬੜਾ ਵੱਡਾ ਉਹਨਾਂ ਨਾਲ ਅਥਾਹ ਪਿਆਰ ਸੀ, ਤੁਸੀਂ ਆਪ ਦੇਖਦੇ ਹੋ। ਬਾਕੀ ਪ੍ਰਮਾਤਮਾ ਕਿਰਪਾ ਕਰੇ, ਸਾਨੂੰ ਵੀ ਉਹਨਾਂ ਦੇ ਦੱਸੇ ਮਾਰਗ ਤੇ ਚੱਲਣ ਦੀ ਹਿੰਮਤ ਬਖਸ਼ੇ ਔਰ ਸਾਰੀਆਂ ਸੰਗਤਾਂ ਅੱਜ ਰੋਸ ਭਰੇ ਮਨ ਨਾਲ ਉਹਨਾਂ ਨੂੰ ਦੇਹ ਨੂੰ, ਉਹਨਾਂ ਦੀ ਪਵਿੱਤਰ ਦੇਹ ਨੂੰ ਉਡੀਕ ਰਹੀਆਂ ਆ। ਤਾਂ ਮੇਰੇ ਨਾਲ ਸਾਡੇ ਭੁਲੱਥ ਤੋਂ ਹਲਕਾ ਇੰਚਾਰਜ ਸਾਡੇ ਕਰਮਵੀਰ ਐਡਵੋਕੇਟ ਸਾਹਿਬ ਔਰ ਨਾਲ ਮੇਰੇ ਸਾਡੇ ਬਹੁਤ ਹੀ ਸੀਨੀਅਰ ਬਿੱਟੂ ਭਾਜੀ ਹੋਣੀ ਤਾਂ ਸਾਰੀਆਂ ਜਾਂ ਲੰਬੜਦਾਰ ਜੀ, ਹੋਰ ਸਾਰੀਆਂ ਸ਼ਖਸੀਅਤਾਂ ਖੜੀਆਂ ਉਹਨਾਂ ਦੀ ਵੇਟ ਕਰ ਰਹੀਆਂ।
ਪਰ ਦੇਖਿਆ ਜਾਵੇ ਤਾਂ ਇਹ ਸੰਗਤਾਂ ਦੀਆਂ, ਜੇ ਸੰਗਤਾਂ ਦੀ ਗੱਲ ਕਰੀਏ, ਸੰਗਤਾਂ ਦੀਆਂ ਕਿਤੇ ਕਿਤੇ ਅੱਖਾਂ ਜਿਹੜੀਆਂ ਨਮ ਹੋਈਆਂ ਨੇ ਜੇ ਬਾਬਾ ਰੋਸ਼ਨ ਸਿੰਘ ਜੀ ਦੇ ਗੱਲ ਕਰੀਏ ਤੇ ਸਵਰਗਵਾਸ।
ਬਿਲਕੁਲ, ਕਿਉਂਕਿ ਉਹਨਾਂ ਦਾ ਪਿਆਰ ਹੀ ਇੰਨਾ ਸੀਗਾ ਉਹਨਾਂ ਦੇ, ਤੁਸੀਂ ਦੇਖੋ ਉਹਨਾਂ ਦੇ ਚਿਹਰੇ ਤੋਂ ਪਤਾ ਲੱਗਦਾ ਕਿ ਇੱਕ ਰੂਹਾਨੀ ਰੂਹ ਸੀ। ਉਹਨੇ ਬਹੁਤ ਦੁਨੀਆ ਨੂੰ ਤਾਰਿਆ, ਗੁਰੂ ਦੇ ਨਾਲ ਜੋੜਿਆ। ਤਾਂ ਅੱਜ ਸਾਰੀ ਸੰਗਤ ਉਹਨਾਂ ਨੂੰ ਤਦੇ ਹੀ ਦੁਖੀ ਮਨ ਦੇ ਨਾਲ, ਅੱਖਾਂ ਨਾਲ, ਹੰਝੂਆਂ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦੀ ਸੰਗਤ ਉਹਨਾਂ ਨੂੰ ਹੱਥੀਂ ਤੋਰ ਰਹੀ ਆ।
ਰਾਜਾ ਜੀ, ਦੁਆਬੇ ਦੀ ਧਰਤੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਬੜਾ ਵੱਡਾ ਵਿੱਦਿਅਕ ਖੇਤਰ ਜਾਂ ਧਾਰਮਿਕ ਪੱਖੋਂ ਯੋਗਦਾਨ ਸੀ। ਆਪਾਂ ਉਹਨਾਂ ਯਾਦਾਂ ਨੂੰ ਦੇਖਦੇ ਆ ਤੇ ਕਿਵੇਂ ਮਹਿਸੂਸ ਕਰਦੇ ਆ, ਕਿਉਂਕਿ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਕੀ ਸੁਨੇਹਾ ਹੋਏਗਾ ਇਹਨਾਂ ਸੰਤਾਂ ਵੱਲੋਂ?
ਦੇਖੋ, ਉਹਨੇ ਐਜੂਕੇਸ਼ਨ ਨੂੰ ਬਹੁਤ ਉੱਪਰ ਚੱਕਿਆ। ਹਜ਼ਾਰਾਂ ਲੱਖਾਂ ਲੋਕਾਂ ਨੂੰ, ਗਰੀਬ ਜਿਹੜੇ ਲੋੜਵੰਦ ਪਰਿਵਾਰ ਸੀ, ਉਹਨਾਂ ਨੂੰ ਚੰਗੀ ਐਜੂਕੇਸ਼ਨ ਦਿੱਤੀ। ਔਰ ਅੱਜ ਉਹ ਉਹਨਾਂ ਦਾ ਮਨ ਫਰੋਲ ਕੇ ਦੇਖੋ ਕਿ ਠੀਕ ਆ, ਪ੍ਰਮਾਤਮਾ ਦਾ ਭਾਣਾ ਮੰਨਣਾ ਪੈਂਦਾ, ਪਰ ਜਿੰਨਾ ਜਿੰਨਾ ਕਿਸੇ ਦਾ ਬਾਬਾ ਜੀ ਨਾਲ ਪਿਆਰ ਸੀ, ਓਨੀ ਓਨੀ ਅੱਖ ਅੰਦਰੋਂ ਜ਼ਰੂਰ ਰੋ ਰਹੀ ਆ, ਮਨ ਰੋ ਰਿਹਾ। ਪਰ ਪ੍ਰਮਾਤਮਾ ਕਿਰਪਾ ਕਰੇ, ਜਿਹੜੇ ਰਾਹ ਤੇ ਉਹ ਤੋਰ ਕੇ ਗਏ ਆ ਸਾਨੂੰ, ਅਸੀਂ ਉਹ ਰਾਹਾਂ ਤੇ ਪੱਕੇ ਤੁਰੀਏ।
ਜੀ ਭਾਜੀ, ਦੁਆਬੇ ਦੀ ਧਰਤੀ ਤੇ ਅੱਜ ਇੱਕ ਬੜਾ ਇੱਕ ਸੋਗ ਲਹਿਰ ਦੇਖਣ ਨੂੰ ਮਿਲ ਰਹੀ ਆ, ਔਰ ਕਿਵੇਂ ਦੇਖਦੇ ਹੋ ਇਹ ਸੰਤਾਂ ਦਾ ਜਾਣਾ ਔਰ ਉਹਨਾਂ ਦਾ ਪਰਉਪਕਾਰ ਦੀ ਗੱਲ ਕੀਤੀ ਜਾਵੇ?
ਦੇਖੋ ਜੀ, ਉਹ ਮੈਂ ਅੱਗੇ ਵੀ ਗੱਲ ਕਰਨੀ, ਜਿਹੜੀ ਚੰਗੀ ਰੂਹ ਹੁੰਦੀ ਆ ਉਹ ਸਦਾ ਹੀ ਉਹ ਮਤਲਬ ਉਹ ਕਦੀ ਇੱਦਾਂ ਨਹੀਂ ਹੋ ਸਕਦਾ ਕਿ ਜਦੋਂ ਲੋਕਾਂ ਦੇ ਦਿਲਾਂ ਦੇ ਵਿੱਚ ਸਦਾ ਹੀ ਉਹ ਜਿਹੜੀ ਲੋਅ ਜਗਦੀ ਰਹਿੰਦੀ ਹੈ। ਉਹਨਾਂ ਦੀ ਦਿੱਤੀ ਸਿੱਖਿਆ, ਉਹਨਾਂ ਦੇ ਜਿਹੜੇ ਕੀਤੇ ਕੰਮ ਆ, ਉਹ ਪਿੱਛੇ ਜਿਹੜੇ ਸੰਗਤਾਂ ਨੂੰ ਜਿਹੜਾ ਆ ਹਮੇਸ਼ਾ ਉਹਨਾਂ ਦਾ ਮਾਰਗਦਰਸ਼ਕ ਕਰਦੇ ਰਹਿਣਗੇ। ਤੇ ਦੂਜਾ ਇਹ ਹੈ ਕਿ ਹੁਣ ਬਾਬਾ ਜੀ ਦਾ ਜਿਹੜਾ ਸੰਗਤਾਂ ਦਾ ਜਿਹੜਾ ਬਾਬਾ ਜੀ ਪ੍ਰਤੀ ਬਹੁਤ ਜਿਹੜਾ ਸੀਗਾ ਵਿਸ਼ਵਾਸ ਤੇ ਬਹੁਤ ਪਿਆਰ, ਸਾਡੇ ਜਿੰਨੇ ਵੀ ਸਾਰੇ ਸਾਥੀ ਹੈ, ਹਰ ਇੱਕ ਦੀ ਕੋਈ ਨਾ ਕੋਈ ਆਪਣੀ ਯਾਦ ਜੁੜੀ ਹੋਈ ਘਰ ਦੀ, ਪਰਿਵਾਰਕ।
ਬਹੁਤ ਇਦਾਂ ਦੀਆਂ ਮੰਨਤਾਂ ਸੀਗੀਆਂ, ਬਹੁਤ ਇਦਾਂ ਦੀਆਂ ਅਰਦਾਸਾਂ ਸੀਗੀਆਂ ਜਿਹੜੀਆਂ ਉੱਥੇ ਜਿਹੜੇ ਬਾਬਾ ਜੀ ਦੇ ਸਥਾਨ ਤੇ ਜਿਹੜੀਆਂ ਕਬੂਲੀਆਂ ਗਈਆਂ, ਪੂਰੀਆਂ ਹੋਈਆਂ। ਸੋ ਸਾਰੀ ਸੰਗਤ ਜਿਹੜੀ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਘਾਟਾ ਪਿਆ। ਦੂਸਰਾ ਇਹ ਕਿ ਬਾਬਾ ਜੀ ਦਾ ਜਿਹੜਾ ਆ ਸੰਗਤ ਨੂੰ ਆਪਣੀ ਗੁਰਬਾਣੀ ਦੇ ਨਾਲ ਜੋੜਨਾ, ਨਾਲ ਜਿਹੜੇ ਵਿੱਦਿਅਕ ਅਦਾਰੇ ਜਿਹੜੇ ਬਣਾਉਣੇ। ਮੈਂ ਹੁਣ ਵੀ ਅਸੀਂ ਬੈਠੇ ਗੱਲ ਕਰਦੇ ਸੀਗੇ ਕਿ ਇਕੱਲਾ ਇਹ ਨਹੀਂ ਕਿ ਸਾਡੇ ਇਲਾਕੇ ਨੂੰ, ਦੁਆਬੇ ਇਕੱਲੇ ਨੂੰ ਨਹੀਂ, ਇਹ ਦਿੱਲੀ, ਬਾਹਰ ਨਿਊਯਾਰਕ ਦੇ ਵਿੱਚ ਵੀ ਤੇ ਬਾਹਰ ਯੂਕੇ ਦੇ ਵਿੱਚ ਵੀ ਜਿਹੜਾ ਆ ਬਾਬਾ ਜੀ ਦੇ ਸਥਾਨ ਜਿਹੜੇ ਸਥਾਪਿਤ ਸੀ, ਜਿਹੜੇ ਅੱਗੇ ਜਿਹੜੀਆਂ ਸੇਵਾਵਾਂ ਜਿਹੜੀਆਂ ਨਿਭਾਉਂਦੇ ਰਹਿਣਗੇ ਤੇ ਜਿਹੜਾ ਮਾਰਗਦਰਸ਼ਨ ਕਰਦੇ ਰਹਿਣਗੇ।
ਸਿੰਘ ਜੀ ਦੇ ਨਾਲ ਬੜਾ ਪਿਆਰ ਕਰਦੇ। ਬਾਕੀ ਉਸ ਮੌਕੇ ਉਹ ਹੋਤੀ ਮਰਦਾਨ ਇਲਾਕਾ ਪਠਾਣਾ।
ਬੜਾ ਵੱਡੀ ਗਿਣਤੀ।